ਤੇ ਜਦੋਂ ਮੈਨੂੰ ਪਤਾ ਲੱਗਿਆ ਬਈ ਇੱਥੇ ਨਜਾਇਜ਼ ਮਾਈਨਿੰਗ ਦੀ ਕੋਈ ਪ੍ਰੋਬਲਮ ਆ ਰਹੀ ਹੈ, ਤੇ ਮੈਂ ਆਪ ਵੈਰੀਫਾਈ ਕਰਨ ਦੇ ਲਈ ਸਾਰੇ ਅਫੀਸਰਸ ਨੂੰ ਹਦਾਇਤ ਦਿੱਤੀ ਹੋਈ ਹੈ। ਮਾਈਨਿੰਗ ਡਿਪਾਰਟਮੈਂਟ ਵਾਲੇ ਤਾਂ ਰੂਟੀਨ ਚੈੱਕਅਪ ਕਰਦੇ ਆ ਤੇ ਈਵਨ ਐਸਐਚਓ ਸਦਰ ਖੁਦ ਵੀ ਇੱਥੇ ਖੱਡਾਂ 'ਚ ਹੁੰਦੇ ਆ। ਜਿਹੜੇ ਏਰੀਏ ਦੀ ਉਹ ਗੱਲ ਕਰ ਰਹੇ ਆ, ਉਹ ਤਾਂ ਮੇਰੀ ਜਗਰਾਉਂ ਦੇ ਵਿੱਚ ਹੀ ਹੈ ਨਹੀਂ। ਜੇ ਕਿਸੇ ਨੂੰ ਕੋਈ ਸ਼ਿਕਾਇਤ ਆ, ਆ ਐਸਐਚਓ ਸਾਹਿਬ ਖੜੇ ਆ, ਇਹਨਾਂ ਤੇ ਦਰਜ ਕਰਾਓ, ਆ ਇਹਨਾਂ ਤੋਂ ਪੁੱਛ ਸਕਦੇ ਆ ਤੁਸੀਂ ਮਾਈਨਿੰਗ ਡਿਪਾਰਟਮੈਂਟ ਤੋਂ। ਇਹਦੇ 'ਚ ਮੈਨੂੰ ਲੱਗਦਾ ਕਿ ਮੇਰੇ ਸਿਆਸੀ ਵਿਰੋਧੀ ਕਦੇ ਨਾ ਕਦੇ ਸਿਰ ਚੱਕਦੇ ਹੁੰਦੇ ਆ, ਉਹਨਾਂ ਦੀ ਕੋਈ ਸਾਜ਼ਿਸ਼ ਹੈ। ਮੈਂ ਤਾਂ ਇੱਕੋ ਹੀ ਗੱਲ ਕਹੂੰਗੀ, ਕਿਸੇ ਤਰ੍ਹਾਂ ਦੀ ਵੀ ਕੋਈ ਵੀ ਨਜਾਇਜ਼ ਖੱਡ ਦੇ ਵਿੱਚ ਜਾਂ ਲੀਗਲ ਮਾਈਨਿੰਗ ਦੇ ਵਿੱਚ, ਜਾਂ ਲੀਗਲ ਮਾਈਨਿੰਗ ਸਰਕਾਰ ਦੀ ਹੈ, ਸਰਕਾਰ ਨੂੰ ਸਰਕਾਰ ਦਾ ਪੈਸਾ ਜਾਂਦਾ। ਸਾਡੇ ਏਰੀਏ ਦੇ ਵਿੱਚ ਇਲੀਗਲ ਮਾਈਨਿੰਗ ਹੈ ਹੀ ਨਹੀਂ। ਮੇਰੇ ਏਰੀਏ 'ਚ ਤਾਂ ਖੱਡਾਂ ਹੀ ਨਹੀਂ ਚੱਲੀਆਂ ਜੀ।
ਦੋਸਤੋ, ਮੈਂ ਰਵਿੰਦਰ ਸਰਾਣਾ ਸਵਾਗਤ ਕਰਦਾ ਤੁਹਾਡਾ Ludhiana Live ਤੇ। ਦੋਸਤੋ, ਅਸੀਂ ਜਗਰਾਉਂ 'ਚ ਹਾਂ ਤੇ ਜਗਰਾਉਂ 'ਚ ਕਿਤੇ ਨਾ ਕਿਤੇ ਅਸੀਂ ਇਸ ਟਾਈਮ ਦਰਿਆ ਉੱਤੇ ਹਾਂ। ਅਸੀਂ ਇਹ ਚੈੱਕ ਕਰ ਰਹੇ ਹਾਂ, ਸਾਡੇ ਨਾਲ ਪ੍ਰਸ਼ਾਸਨਿਕ ਅਧਿਕਾਰੀ ਤੇ ਮਾਈਨਿੰਗ ਅਧਿਕਾਰੀ ਵੀ ਨੇ ਇਸ ਚੀਜ਼ ਨੂੰ ਕਿ ਦਰਿਆ ਵਿੱਚ ਇੱਕ ਲੋਕ ਕਹਿੰਦੇ ਨੇ ਕਿ ਨਾਜਾਇਜ਼ ਮਾਈਨਿੰਗ ਹੁੰਦੀ ਹੈ। ਸਾਡੇ ਨਾਲ ਪ੍ਰਸ਼ਾਸਨ ਵੀ ਤੇ ਅਧਿਕਾਰੀ ਵੀ ਆਏ ਹੋਏ ਨੇ ਇਹ ਚੈੱਕ ਕਰਨ ਲਈ। ਹਾਲਾਂਕਿ ਸਾਨੂੰ ਪਤਾ ਲੱਗਾ ਕਿ ਇਹ ਖੱਡ ਬੰਦ ਹੈ। ਅਸੀਂ ਪੁੱਛਦੇ ਹਾਂ, ਸਰ ਕੀ ਨਾਮ ਹੈ?
ਮੇਰਾ ਨਾਮ ਨਰਿੰਦਰ ਸਿੰਘ ਹੈ, ਮੈਂ ਐਸਐਚਓ ਸਿੱਧਵਾਂ ਬੇਟ, ਜ਼ਿਲ੍ਹਾ ਜਗਰਾਉਂ।
ਸਰ, ਅੱਜ ਅਸੀਂ ਦਰਿਆ ਤੇ ਜਾ ਰਹੇ ਹਾਂ, ਕਿਉਂ?
ਇਹ ਜਿਹੜੀ ਵੈਸੇ ਹੀ ਚੈਕਿੰਗ ਰੋਜ਼ਾਨਾ ਚੱਲਦੀ ਰਹਿੰਦੀ ਹੈ। ਦੋ ਦਿਨ ਪਹਿਲਾਂ ਇੱਕ ਵੀਡੀਓ ਵਾਇਰਲ ਹੋਈ ਸੀ ਕਿ ਨਜਾਇਜ਼ ਜਿਹੜੀ ਮਾਈਨਿੰਗ ਜਿਹੜੀ ਹੁੰਦੀ ਹੈ।
ਸਰ ਹਾਂ, ਇਹ ਬਹੁਤ ਜ਼ਿਆਦਾ ਇੱਕ ਇੱਕ ਪ੍ਰਚਾਰ ਸਾਰ ਸਾਨੂੰ ਪਤਾ ਲੱਗਦਾ ਕਿ ਕਿਤੇ ਨਾ ਕਿਤੇ ਨਜਾਇਜ਼ ਮਾਈਨਿੰਗ ਚੱਲ ਰਹੀ ਹੈ। ਤੁਸੀਂ ਕੀ ਚੈੱਕ ਕਰਨ ਆਏ ਹੋ?
ਬਿਲਕੁਲ ਜੀ, ਸਾਰਾ ਪ੍ਰਸ਼ਾਸਨ ਹਰ ਰੋਜ਼ ਹੀ ਰੋਜ਼ਾਨਾ ਦੀ ਤਰ੍ਹਾਂ ਜਦੋਂ ਵੀ ਕੋਈ ਕੰਪਲੇਂਟ ਐਸੀ ਆਉਂਦੀ ਹੈ, ਚੈੱਕ ਕਰਦੇ ਹਾਂ। ਗਾਹੇ ਬਗਾਹੇ ਜਿਹੜੀਆਂ ਖੱਡਾਂ ਜਿਹੜੀਆਂ ਸਾਰੀਆਂ ਚੈੱਕ ਕਰਦੇ ਹਾਂ।
ਵੈਸੇ ਖਾਡੇ ਚੱਲ ਰਹੀ ਹੈ?
ਨਹੀਂ, ਇਕੱਤੀ ਬਾਰਾਂ ਤੋਂ ਬੰਦ ਹੈ ਜੀ ਇਹ।
ਸਾਡੇ ਨਾਲ ਮਾਈਨਿੰਗ ਅਧਿਕਾਰੀ ਵੀ ਨੇ। ਸਰ, ਕਿਸ ਤਰ੍ਹਾਂ ਇਸ ਤਰ੍ਹਾਂ ਆਏ ਹੋ ਅੱਜ, ਕੀ ਚੈੱਕ ਕਰਨਾ ਹੈ?
ਹਾਂਜੀ, ਬਸ ਅਸੀਂ ਮਤਲਬ ਅੱਜ ਹੀ ਨਹੀਂ ਆਏ, ਮਤਲਬ ਸਾਡੇ ਸਮੇਂ-ਸਮੇਂ 'ਤੇ ਪੁਲਿਸ ਪ੍ਰਸ਼ਾਸਨ ਨੂੰ ਨਾਲ ਲਿਜਾ ਕੇ ਮਤਲਬ ਆਪਣੇ ਇੱਧਰ ਰੇਡ ਕੀਤੀ ਜਾਂਦੀ ਹੈ। ਸਿਰਫ ਇਸ ਖੱਡ 'ਤੇ ਨਹੀਂ, ਸਾਰੀਆਂ ਖੱਡਾਂ 'ਤੇ ਜਿੰਨੀ ਸਾਡੀ ਸਬ ਡਿਵੀਜ਼ਨ 'ਚ ਆਉਂਦੀਆਂ ਨੇ, ਸਾਰੀਆਂ ਖੱਡਾਂ 'ਤੇ ਰੇਡ ਕੀਤੀ ਜਾਂਦੀ ਹੈ। ਅਤੇ ਹੁਣ ਇੱਕ ਵੀਡੀਓ ਵੀ ਇੱਕ ਵਾਇਰਲ ਹੋ ਰਹੀ ਸੀ, ਜਿਸ 'ਚ ਮਤਲਬ ਕਿਹਾ ਜਾ ਰਿਹਾ ਕਿ ਇਹ ਖੱਡ ਚੱਲਦੀ ਹੈ, ਇਹ ਅੱਕੋਵਾਲ ਚੱਲਦੀ ਹੈ, ਐਵੇਂ ਖੱਡਾਂ ਦਾ ਜ਼ਿਕਰ ਕੀਤਾ ਗਿਆ ਕਿ ਨਜਾਇਜ਼ ਉੱਧਰ ਮਾਈਨਿੰਗ ਹੋ ਰਹੀ ਹੈ। ਤਾਂ ਬਸ ਮਤਲਬ ਹੁਣ routine routine checking ਹੈ ਆਪਣੀ ਤਾਂ ਇਹ।
Routine checking, ਵੈਸੇ ਮਾਈਨਿੰਗ ਹੋ ਰਹੀ ਕਿ ਨਹੀਂ?
ਮਾਈਨਿੰਗ ਇਹ ਵਾਲੀ ਜਿਹੜੀ ਖੱਡ ਹੈ ਆਪਣੀ, ਇਹ ਇਕੱਤੀ ਬਾਰਾਂ ਤੋਂ ਬਾਅਦ ਬੰਦ ਹੈ ਬਿਲਕੁਲ ਹੀ। ਉਸ ਤੋਂ ਬਾਅਦ ਜਿਵੇਂ ਸਾਡੇ ਦਿਨ ਰਾਤ ਮਤਲਬ ਦਿਨ ਵੀ ਦਿਨੇ ਵੀ ਚੈਕਿੰਗ ਕਰਦੇ ਆ, ਨਾਈਟ 'ਚ ਵੀ ਸਾਡੀ ਟੀਮਸ ਹੈਗੀਆਂ ਨੇ, ਉਹ ਚੈਕਿੰਗ ਕਰਦੀਆਂ ਨੇ। ਜਾਂ ਜੇ ਸਾਨੂੰ ਕੋਈ ਕੰਪਲੇਂਟ ਆ ਜੇ ਸਾਡੇ ਟੋਲ ਫਰੀ ਨੰਬਰ ਜਾਂ ਪਰਸਨਲ ਨੰਬਰ 'ਤੇ, ਤਾਂ ਸਾਡੇ ਵੱਲੋਂ ਉਹਦੇ 'ਤੇ ਐਕਸ਼ਨ ਲੈਣ ਦੇ ਲਈ ਰੈਗੂਲਰ ਚੈਕਿੰਗ ਕੀਤੀ ਜਾਂਦੀ ਹੈ ਜੀ।
ਨਹੀਂ, ਜਿਹੜੀ ਨਜਾਇਜ਼ ਮਾਈਨਿੰਗ ਕਹਿ ਰਹੇ ਹੋ, ਉਹ ਮੈਂ ਪੁੱਛ ਰਿਹਾ ਹੋ ਰਹੀ ਕਿ ਨਹੀਂ ਹੋ ਰਹੀ?
ਹਾਂਜੀ।
ਜੇ ਤੁਹਾਨੂੰ ਕਦੇ ਕੋਈ
ਨਹੀਂ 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 ਨਜਾਇਜ਼ ਮਾਈਨਿੰਗ ਬਿਲਕੁਲ ਨਹੀਂ ਹੋ ਰਹੀ।
ਬਿਲਕੁਲ ਜੀ, ਸਾਨੂੰ ਇਹ ਵੀ ਪਤਾ ਲੱਗਿਆ ਕਿ ਇੱਥੇ ਖੇਤਰੀ ਐਮਐਲਏ ਮਣੂਕੇ ਜੀ ਆ ਰਹੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਲਾਂਕਿ ਇਹ ਕਹਿ ਰਹੇ ਨੇ ਇੱਕ ਰੂਟੀਨ ਚੈਕਿੰਗ ਹੈ।
ਕਿ ਖੱਡ ਬੰਦ ਹੋਣ ਤੋਂ ਬਾਅਦ ਵੀ। ਆਓ ਆਪਾਂ ਅਗਲੀ ਹੋਰ ਤਸਵੀਰਾਂ ਵੀ ਤੁਹਾਨੂੰ ਦਿਖਾਉਂਦੇ ਹਾਂ ਤੇ ਖੇਤਰੀ ਐਮਐਲਏ ਜਦੋਂ ਆਉਂਦੇ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਇਸ ਤਰ੍ਹਾਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਨੇ ਮਾਈਨਿੰਗ ਅਧਿਕਾਰੀ, ਪੁਲਿਸ ਪ੍ਰਸ਼ਾਸਨ, ਤੇ ਮੈਂ ਤੁਹਾਨੂੰ ਦੱਸਿਆ ਸੀ ਕਿ ਖੇਤਰੀ ਐਮਐਲਏ ਵੀ ਇੱਥੇ ਪਹੁੰਚ ਰਹੇ ਨੇ। ਹਾਲਾਂਕਿ ਖੱਡ ਬੰਦ ਹੈ, ਲੇਕਿਨ ਉਹ ਸਿਰਫ ਇੱਕ ਰੂਟੀਨ ਚੈਕਿੰਗ ਕਰਨ ਲਈ ਕਿ ਇੱਥੇ ਖੱਡ 'ਚ ਕੀ ਨਜਾਇਜ਼ ਮਾਈਨਿੰਗ ਹੋ ਰਹੀ ਹੈ ਕਿ ਨਹੀਂ। ਮੈਡਮ, ਬਹੁਤ ਬਹੁਤ ਸਵਾਗਤ ਹੈ।
ਬਹੁਤ ਧੰਨਵਾਦ ਜੀ ਤੁਹਾਡਾ। ਸਾਡਾ ਅੱਜ ਕੱਲ੍ਹ ਪੰਜਾਬ ਸਰਕਾਰ ਤੁਹਾਡੇ ਦੁਆਰ ਪ੍ਰੋਗਰਾਮ ਚੱਲ ਰਹੇ ਆ। ਅਸੀਂ ਇੱਥੇ ਨੇੜਲੇ ਪਿੰਡਾਂ ਦੇ ਵਿੱਚ ਵਿਜ਼ਿਟ ਕਰ ਰਹੇ ਸੀ ਕੱਲ੍ਹ ਦੀ ਤਿਆਰੀ ਦੇ ਲਈ, ਅਤੇ ਜਦੋਂ ਮੈਨੂੰ ਪਤਾ ਲੱਗਿਆ ਬਈ ਇੱਥੇ ਨਜਾਇਜ਼ ਮਾਈਨਿੰਗ ਦੀ ਕੋਈ ਪ੍ਰੋਬਲਮ ਆ ਰਹੀ ਹੈ, ਅਤੇ ਮੈਂ ਆਪ ਵੈਰੀਫਾਈ ਕਰਨ ਦੇ ਲਈ ਸਾਰੇ ਅਫੀਸਰਸ ਨੂੰ ਹਦਾਇਤ ਦਿੱਤੀ ਹੋਈ ਹੈ ਵੀ ਕਿਸੇ ਤਰ੍ਹਾਂ ਦੀ ਕੋਈ ਨਜਾਇਜ਼ ਮਾਈਨਿੰਗ ਨਹੀਂ ਹੋਣੀ ਚਾਹੀਦੀ।
ਪਰ ਮੈਡਮ, ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਉਸ ਵੀਡੀਓ 'ਤੇ ਇਹ ਲੱਗ ਰਿਹਾ ਹੈ ਕਿ ਤੁਹਾਨੂੰ ਵੀ ਟਾਰਗੇਟ ਕੀਤਾ ਜਾ ਰਿਹਾ ਹੈ ਕਿ ਕਿਤੇ ਨਾ ਕਿਤੇ ਨਜਾਇਜ਼ ਮਾਈਨਿੰਗ ਤੁਸੀਂ ਕਿਤੇ ਨਾ ਕਿਤੇ ਕਰਵਾ ਰਹੇ ਹੋ ਜਾਂ ਸ਼ਾਸਨ ਪ੍ਰਸ਼ਾਸਨ ਵੀ ਮਿਲਿਆ ਹੋਇਆ ਹੈ।
ਮੈਂ ਦੇਖੋ ਜੀ, ਮੇਰੇ ਨਾਲ ਇੱਥੇ ਪੁਲਿਸ ਪ੍ਰਸ਼ਾਸਨ ਵੀ ਖੜ੍ਹਾ, ਮਾਈਨਿੰਗ ਵੀ ਖੜ੍ਹੇ ਆ। ਮਾਈਨਿੰਗ ਡਿਪਾਰਟਮੈਂਟ ਵਾਲੇ ਤਾਂ ਰੂਟੀਨ ਚੈੱਕਅਪ ਕਰਦੇ ਆ ਅਤੇ ਈਵਨ ਐਸ ਐਚ ਓ ਸਦਰ ਖੁਦ ਵੀ ਇੱਥੇ ਖੱਡਾਂ 'ਚ ਹੁੰਦੇ ਆ। ਜਿਹੜੀ ਏਰੀਏ ਦੀ ਮੈਂ ਵੀ ਤੁਹਾਡੇ ਉਹ ਵੀਡੀਓ ਦੇ ਧਿਆਨ 'ਚ ਆਈ ਮੇਰੇ ਵੀ, ਜਿਹੜੇ ਏਰੀਏ ਦੀ ਉਹ ਗੱਲ ਕਰ ਰਹੇ ਆ, ਉਹ ਤਾਂ ਮੇਰੀ ਜਗਰਾਉਂ ਦੇ ਵਿੱਚ ਹੀ ਹੈ ਨਹੀਂ, ਉਹ ਮੇਰੀ ਜਗਰਾਉਂ ਦਾ ਏਰੀਆ ਹੀ ਹੈ ਨਹੀਂ। ਦੂਸਰੀ ਗੱਲ, ਸਰਕਾਰ ਦੀਆਂ ਖੱਡਾਂ 'ਤੇ ਸਰਕਾਰੀ ਰੇਤ 'ਤੇ ਰੇਟ 'ਤੇ ਉਹਨਾਂ ਨੂੰ ਸਾਰੇ ਬੈਨੀਫਿਟ ਮਿਲਦੇ ਆ, ਠੀਕ ਹੈ। ਜੇ ਕਿਸੇ ਨੂੰ ਕੋਈ ਸ਼ਿਕਾਇਤ ਆ, ਆਹ ਐਸ ਐਚ ਓ ਸਾਹਿਬ ਖੜ੍ਹੇ ਆ, ਇਹਨਾਂ 'ਤੇ ਦਰਜ ਕਰਾਓ, ਆਹ ਇਹਨਾਂ ਤੋਂ ਪੁੱਛ ਸਕਦੇ ਆ ਤੁਸੀਂ ਮਾਈਨਿੰਗ ਡਿਪਾਰਟਮੈਂਟ ਤੋਂ। ਇਹਦੇ 'ਚ ਮੈਨੂੰ ਲੱਗਦਾ ਕਿ ਮੇਰੇ ਸਿਆਸੀ ਵਿਰੋਧੀ ਕਦੇ ਨਾ ਕਦੇ ਸਿਰ ਚੱਕਦੇ ਹੁੰਦੇ ਆ, ਉਹਨਾਂ ਦੀ ਕੋਈ ਸਾਜ਼ਿਸ਼ ਹੈ।
ਮੈਡਮ, ਸਿਆਸੀ ਵਿਰੋਧੀ ਇਹ ਵੀ ਤੁਹਾਡੇ ਬਾਰ-ਬਾਰ ਬਿਆਨ ਦਿੰਦੇ ਨੇ ਕਿ ਇਹਨਾਂ ਦੀ ਖੱਡਾਂ ਵਿੱਚ ਸੈਟਿੰਗ ਏ, ਇਹਨਾਂ ਦੀ ਮਾਈਨਿੰਗ ਵਿੱਚ ਲੈ ਰਹੇ ਨੇ, ਇਹਨਾਂ ਦੇ ਆਪਣੇ ਲੋਕ ਹਿੱਸੇਦਾਰ ਨੇ, ਉਹ ਤੁਹਾਡੇ ਤੋਂ ਆਰੋਪ ਲਾਉਂਦੇ ਨੇ।
ਦੇਖੋ ਜੀ, ਮੇਰੀ ਗੱਲ ਸੁਣੋ, ਜੇ ਕਿਸੇ ਨੇ ਕੋਈ ਸ਼ਿਕਾਇਤ ਕੀਤੀ ਆ, ਸਾਡੇ ਸੀ ਐਮ ਸਾਹਿਬ ਤਾਂ ਕਿਸੇ ਨੂੰ ਵੀ ਨਹੀਂ ਬਖਸ਼ਦੇ। ਸ਼ਿਕਾਇਤ ਕਰੋ, ਪ੍ਰੂਫ ਦਿਓ, ਅਤੇ ਜਿੱਥੇ ਜਿਹੜੀ ਤੁਸੀਂ ਸਜ਼ਾ ਕਹੋਗੇ ਮੈਂ ਭੁਗਤਣ ਨੂੰ ਤਿਆਰ ਆ। ਦੂਜੀ ਗੱਲ, ਚੁੰਝ ਚਰਚਾ ਤਾਂ ਜਿੰਨੀ ਮਰਜ਼ੀ ਕਰੀ ਚੱਲੋ, ਮੈਂ ਤਾਂ ਇੱਕੋ ਹੀ ਗੱਲ ਕਹੂੰਗੀ, ਕਿਸੇ ਤਰ੍ਹਾਂ ਦੀ ਵੀ ਕੋਈ ਵੀ ਨਜਾਇਜ਼ ਖੱਡ ਦੇ ਵਿੱਚ ਜਾਂ ਲੀਗਲ ਮਾਈਨਿੰਗ ਦੇ ਵਿੱਚ ਜਾਂ ਲੀਗਲ ਮਾਈਨਿੰਗ ਸਰਕਾਰ ਦੀ ਹੈ, ਸਰਕਾਰ ਨੂੰ ਸਰਕਾਰ ਦਾ ਪੈਸਾ ਜਾਂਦਾ। ਸਾਡੇ ਏਰੀਏ ਦੇ ਵਿੱਚ ਇਲੀਗਲ ਮਾਈਨਿੰਗ ਹੈ ਹੀ ਨਹੀਂ। ਮੇਰੇ ਏਰੀਏ 'ਚ ਤਾਂ ਖੱਡਾਂ ਹੀ ਨਹੀਂ ਚੱਲੀਆਂ ਜੇ। ਜਗਰਾਉਂ ਦੇ ਵਿੱਚ ਅੱਕੂਵਾਲ ਦੀ ਗੱਲ ਕਰਦੇ ਆ, ਉਹ ਇਹ ਪੁਲਿਸ ਖੜ੍ਹੀ ਹੈ, ਇਹਨਾਂ ਤੋਂ ਪੁੱਛੋ।
ਤੁਹਾਨੂੰ ਕੀ ਲੱਗਦਾ ਸਰ, ਕੋਈ ਇੱਦਾਂ ਦੀ ਸ਼ਿਕਾਇਤ ਆਈ ਹੈ ਕਿ ਇਹ ਨਜਾਇਜ਼ ਮਾਈਨਿੰਗ ਹੋ ਰਹੀ ਹੈ?
ਬਿਲਕੁਲ ਨਹੀਂ, ਜਿਹੜੀ ਹੈਗੀ ਰੋਜ਼ਾਨਾ ਹੀ ਸਮੇਂ-ਸਮੇਂ 'ਤੇ ਚੈਕਿੰਗ ਕੀਤੀ ਹੈ, ਮਾਈਨਿੰਗ ਡਿਪਾਰਟਮੈਂਟ ਦੇ ਨਾਲ ਮਿਲ ਕੇ ਚੈਕਿੰਗ ਕੀਤੀ ਜਾਂਦੀ ਹੈ। ਅਜਿਹੀ ਕੋਈ ਗੱਲ ਅਜਿਹੀ ਨਹੀਂ ਆਈ ਜਿਹਦੇ ਵਿੱਚ ਸਾਹਮਣੇ ਆਵੇ ਕਿਸੇ ਮਾਈਨਿੰਗ ਕੀਤੀ ਹੋਵੇ।
ਅੱਜ ਵੀ ਤੁਸੀਂ ਮਾਈਨਿੰਗ ਚੈਕਿੰਗ ਕਰਾਉਂਦੇ ਹੋ?
ਬਿਲਕੁਲ ਜੀ, ਅੱਜ ਵੀ ਮਾਈਨਿੰਗ ਚੈੱਕ ਹੈ, ਮਾਈਨਿੰਗ ਡਿਪਾਰਟਮੈਂਟ ਸਾਡੇ ਨਾਲ ਹੈ, ਰੋਜ਼ਾਨਾ ਹੀ ਜਿਹੜੀ ਹੈਗੀ ਗਾਹੇ ਬਗਾਹੇ ਦਿਨੇ ਵੀ ਰਾਤ ਨੂੰ ਵੀ ਚੈਕਿੰਗ ਕੀਤੀ ਜਾਂਦੀ ਹੈ।
ਬਿਲਕੁਲ ਜੀ, ਖੇਤਰੀ ਐਮਐਲਏ ਔਰ ਸ਼ਾਸਨ ਪ੍ਰਸ਼ਾਸਨ, ਈਵਨ ਤੱਕ ਮਾਈਨਿੰਗ ਅਧਿਕਾਰੀ ਵੀ ਇੱਥੇ ਆਏ ਹੋਏ ਨੇ। ਹਾਲਾਂਕਿ ਇਹ ਖੱਡ ਚੱਲ ਨਹੀਂ ਰਹੀ ਹੈ, ਪਰ ਅਸੀਂ ਸਪਸ਼ਟੀਕਰਨ ਤੁਸੀਂ ਕਹਿ ਸਕਦੇ ਹੋ, ਕਿਉਂਕਿ ਇਹ ਸੋਸ਼ਲ ਮੀਡੀਆ 'ਚ ਬੜਾ ਵਾਇਰਲ ਹੁੰਦਾ ਹੈ ਕਿ ਮੌਜੂਦਾ ਸਰਕਾਰਾਂ ਤੇ ਹਾਲਾਂਕਿ ਆਰੋਪ ਲੱਗਦੇ ਨੇ, ਜਦੋਂ ਆਰੋਪ ਸਿੱਧ ਹੁੰਦੇ ਨੇ ਉਹ ਬਾਅਦ ਦੀਆਂ ਗੱਲਾਂ ਨੇ, ਲੇਕਿਨ ਕਿਤੇ ਨਾ ਕਿਤੇ ਵਿਰੋਧੀਆਂ ਦਾ ਇਹਨਾਂ ਦਾ ਕਹਿਣਾ ਹੈ ਕਿ ਉਹ ਮੇਰੇ ਉੱਤੇ ਆਰੋਪ ਲਾ ਰਹੇ ਨੇ, ਮੈਂ ਰੂਟੀਨ ਚੈਕਿੰਗ ਤੇ ਇੱਥੇ ਆਉਂਦੀ ਹਾਂ। ਸ਼ਾਸਨ ਪ੍ਰਸ਼ਾਸਨ ਤੇ ਸਾਰੇ ਲੋਕਾਂ ਨੂੰ ਇਹ 'ਚ ਆ ਕੇ ਦੇਖਣਾ ਪੈਂਦਾ, ਚਾਹੇ ਖੱਡ ਬੰਦ ਹੋਵੇ ਚਾਹੇ ਚੱਲ ਰਹੀ ਹੋਵੇ, ਮਾਈਨਿੰਗ ਠੀਕ ਤਰ੍ਹਾਂ ਚੱਲੇ। ਦੂਸਰੀ ਗੱਲ ਇਹ ਕਹੀਏ ਕਿ ਜੋ ਵੀਡੀਓ ਵਾਇਰਲ ਹੋ ਰਹੀ ਹੈ, ਇਹਨਾਂ ਦੀ ਇੱਕ ਵੀਡੀਓ ਵਾਇਰਲ ਹੋਈ ਹੈ, ਉਹ ਮੇਰੇ ਅਧਿਕਾਰ ਖੇਤਰ ਦੇ ਅੰਦਰ ਮੇਰੀ ਮਾਈਨਿੰਗ ਹੀ ਹੈ ਨਹੀਂ, ਉਹ ਮੇਰੇ ਅਧਿਕਾਰ ਖੇਤਰ ਦੇ ਅੰਦਰ ਹੀ ਨਹੀਂ ਆਉਂਦੀ, ਉਹ ਬਾਹਰਲੀ ਕੋਈ ਵੀਡੀਓ ਹੈ। ਲੇਕਿਨ ਮੈਂ ਫਿਰ ਕਹੂੰਗਾ, ਇੱਕ ਜਾਂਚ ਦਾ ਵਿਸ਼ੇ ਹੈ, ਹਰ ਇਨਸਾਨ ਜਾਂਚ ਲਈ ਤਿਆਰ ਹੁੰਦਾ। ਇਹਨਾਂ ਨੇ ਖੁਦ ਕਿਹਾ ਕਿ ਅਸੀਂ ਖੁਦ ਮਾਈਨਿੰਗ ਚੈੱਕ ਕਰਨ ਆ ਰਹੇ ਹਾਂ। Ludhiana ਤੋਂ ਜਗਰਾਉਂ ਤੋਂ ਅਰਵਿੰਦਰ ਸਰਵਾਨ, Ludhiana ਨਿਊਜ਼ ਲਈ।